ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS news. ਮੈਂ ਬਲਜਿੰਦਰ ਕੌਰ ਮੰਗੇਵਾਲ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਕਰਦੀ ਹਾਂ। ਖਬਰ ਸਾਹਮਣੇ ਆ ਰਹੀ ਹੈ ਜੀ ਧੂਰੀ ਤੋਂ, ਜਿੱਥੇ ਕਿ ਬੀਤੇ ਦਿਨੀ ਜ਼ਿਲਾ ਪ੍ਰਸ਼ਾਸਨ ਸੰਗਰੂਰ ਵੱਲੋਂ ਧੂਰੀ ਵਿਖੇ ਪਹਿਲ ਮੰਡੀ ਸ਼ੁਰੂ ਕੀਤੀ ਗਈ ਹੈ। ਇਹ ਮੰਡੀ ਨਗਰ ਪਾਲਿਕਾ ਦਫ਼ਤਰ ਦੇ ਸਾਹਮਣੇ ਸਵੇਰੇ 10 ਵਜੇ ਤੋਂ 2 ਵਜੇ ਤੱਕ ਹਰ ਵੀਰਵਾਰ ਲੱਗੇਗੀ, ਜਿਸ ਵਿੱਚ ਲੋਕਾਂ ਨੂੰ ਰਸੋਈ ਦਾ ਸਾਰਾ ਸਮਾਨ ਆਰਗੈਨਿਕ ਮਿਲੇਗਾ। ਇਸ ਪਹਿਲ ਮੰਡੀ ਦਾ ਉਦਘਾਟਨ ਮਾਨਯੋਗ ਡਿਪਟੀ ਕਮਿਸ਼ਨਰ ਸੰਗਰੂਰ ਵੱਲੋਂ ਕੀਤਾ ਗਿਆ। ਆਓ ਦੇਖਦੇ ਹਾਂ ਧੂਰੀ ਤੋਂ ਸੁਖਵਿੰਦਰ ਸਿੰਘ ਪਲਾਹਾ ਦੀ ਵਿਸ਼ੇਸ਼ ਰਿਪੋਰਟ।
ਜੀ ਸਾਹਿਬ, ਅੱਜ ਮੰਡੀ ਦਾ ਉਦਘਾਟਨ ਕੀਤਾ, ਤੁਸੀਂ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਅਸੀਂ ਅੱਜ ਧੂਰੀ ਦੇ ਵਿੱਚ ਕਮੇਟੀ ਏਰੀਆ ਦੇ ਵਿੱਚ ਖੜੇ ਹੈਗੇ, ਜਿੱਥੇ ਪਹਿਲ ਮੰਡੀ ਦਾ ਅਸੀਂ ਸ਼ੁਰੂਆਤ ਕੀਤੀ ਹੈ। ਇਹ ਜਿਹੜੀ ਪਹਿਲ ਦੀ ਸ਼ੁਰੂਆਤ ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਜ਼ਿਲ੍ਹਾ ਸੰਗਰੂਰ ਦੇ ਵਿੱਚ ਜ਼ਿਲਾ ਪ੍ਰਸ਼ਾਸਨ ਸੰਗਰੂਰ ਨੇ ਇੱਕ ਇਨੀਸ਼ੀਏਟਿਵ ਲਿੱਤਾ ਸੀਗਾ। ਮਾਨਯੋਗ ਮੁੱਖ ਮੰਤਰੀ ਜੀ ਵੱਲੋਂ ਇਹਦਾ ਉਦਘਾਟਨ ਜਿਹੜਾ ਹੈਗਾ ਪਿਛਲੇ ਸਾਲ 2022 ਦੇ ਵਿੱਚ ਕੀਤਾ ਗਿਆ ਸੀ। ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਕਾਫੀ ਸਾਰੇ ਸੈਲਫ ਹੈਲਪ ਗਰੁੱਪ, ਇਸ ਵੇਲੇ 900 ਤੋਂ ਵੱਧ ਜਿਹੜੇ ਸਟਾਰਟਅਪਸ ਹੈਗੇ, ਅਸੀਂ ਸੈਲਫ ਹੈਲਪ ਗਰੁੱਪਸ ਹੈਗੇ, ਉਹ ਅਸੀਂ ਜ਼ਿਲ੍ਹਾ ਸੰਗਰੂਰ ਦੇ ਸ਼ੁਰੂ ਕੀਤੇ ਹੈਗੇ। ਉਹਨਾਂ ਦੀ ਜਿਹੜੀ ਮਾਰਕੀਟ ਲਿੰਕੇਜ ਹੈ ਤੇ ਵਿੱਚ ਵਿਚਾਲੇ ਜਿਹੜੇ ਮਿਡਲਮੈਨ ਹੈ, ਉਹਨਾਂ ਨੂੰ ਖਤਮ ਕਰਨ ਵਾਸਤੇ ਅਸੀਂ ਪਹਿਲ ਮੰਡੀ ਦੀ ਸ਼ੁਰੂਆਤ ਕੀਤੀ ਗਈ ਹੈ। ਤੇ ਅਸੀਂ ਅੱਜ ਧੂਰੀ ਦੇ ਵਿੱਚ ਪਹਿਲ ਮੰਡੀ ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਵਿੱਚ ਵੱਖ-ਵੱਖ ਗਰੁੱਪਾਂ ਦੇ ਮੈਂਬਰਸ ਜਿਹੜੇ ਨੇ, ਉਹ ਅੱਜ ਇੱਥੇ ਆ ਕੇ ਆਪਣੇ ਪ੍ਰੋਡਕਟ ਸ਼ੋਕੇਸ ਕਰ ਰਹੇ ਹੈ, ਦਿਖਾ ਰਹੇ ਹੈ ਤੇ ਲੋਕਾਂ ਦੀ ਨੂੰ ਅਸੀਂ ਸਹੂਲਤ ਦੇ ਰਹੇ ਹਾਂ ਕਿ ਜਿਹੜੇ ਆਪਣੇ ਪੈਸਟੀਸਾਈਡ ਫ੍ਰੀ, ਕੈਮੀਕਲ ਫ੍ਰੀ ਤੇ ਆਰਗੈਨਿਕ ਪ੍ਰੋਡਕਟ ਜਿਹੜੇ ਹੁੰਦੇ ਹੈ, ਉਹ ਇੱਥੇ ਆ ਕੇ ਲੋਕਾਂ ਨੂੰ ਦੇਣ ਤੇ ਲੋਕਾਂ ਨੂੰ ਕਾਫੀ, ਮੈਨੂੰ ਲੱਗਦਾ ਹੈ, ਇਹਦੇ ਨਾਲ ਸਹੂਲਤ ਮਿਲੂਗੀ।
ਸਰ, ਕਿੰਨਾ ਕੁ ਫਾਇਦਾ ਹੁੰਦਾ ਮਤਲਬ ਕਿ ਅੱਜ ਜੋ ਕਿਸਾਨਾਂ ਨੇ ਅੱਜ ਆਰਗੈਨਿਕ ਪ੍ਰੋਜੈਕਟ ਲਾਏ ਨੇ?
ਜੀ ਦੇਖੋ ਜੀ, ਇਸ ਤਰ੍ਹਾਂ ਹੈ ਕਿ ਜੇਕਰ ਕੋਈ ਸਟਾਰਟਿੰਗ ਹੀ ਕਰਦਾ ਹੈ, ਜਿਵੇਂ ਪਹਿਲ ਦੇ ਵਿੱਚ ਅਸੀਂ ਜਿਹੜੀ ਹੈਗੀ ਇਹਨਾਂ ਦੀ ਗਰੁੱਪਸ ਦੀ ਟ੍ਰੇਨਿੰਗ ਵੀ ਕਰਾਉਂਦੇ ਹਾਂ, ਵਾਇਬਿਲਿਟੀ ਵੀ ਚੈੱਕ ਕਰਦੇ ਹਾਂ, ਇਹਨਾਂ ਦੀ ਹੈਂਡ ਹੈਲਡ ਕਰਦੇ ਹਾਂ ਤੇ ਇਹਨਾਂ ਦਾ ਫੋਲੋ ਅਪ ਵੀ ਕਰਦੇ ਹਾਂ। ਨਾਲ ਹੀ ਜਿਹੜੇ ਅੜਿੱਕੇ ਰਸਤੇ 'ਚ ਆਉਂਦੇ ਨੇ, ਉਹਨਾਂ ਨੂੰ ਅਸੀਂ ਕਲੀਅਰ ਕਰਦੇ ਹਾਂ। ਤੇ ਉਹਦੇ ਵਿੱਚ ਜੇ ਸਟਾਰਟਿੰਗ ਦੀ ਗੱਲ ਕਰੀਏ ਤੇ ਇੱਕ ਗਰੁੱਪ ਦੇ ਵਿੱਚ ਪਰ ਪਰਸਨ ਜਿਹੜਾ ਹੈਗਾ ਸ਼ੁਰੂਆਤੀ ਦੌਰ ਤੇ ਹੀ ਜਿਹੜਾ ਹੈ 10 ਤੋਂ 12 ਹਜ਼ਾਰ ਦੀ ਇਨਕਮ ਹੁੰਦੀ ਹੈ। ਤੇ ਅਸੀਂ ਦੇਖਿਆ ਹੈਗਾ ਪਿਛਲੇ 1.75, 1.75 ਸਾਲ ਇਸ ਪ੍ਰੋਜੈਕਟ ਨੂੰ ਚੱਲਦੇ ਹੋਏ ਹੋ ਗਏ ਕਿ ਜਿਹੜੇ 10-10 ਹਜ਼ਾਰ ਤੋਂ ਸ਼ੁਰੂ ਕੀਤੇ ਸੀਗੇ, ਅੱਜ ਉਹ ਕੁਝ ਕੁਝ ਪ੍ਰੋਜੈਕਟ ਜਿਹੜੇ ਹੈਗੇ 20,000, 30,000, 50,000 ਰੁਪਏ ਤੱਕ ਵੀ ਪਹੁੰਚ ਚੁੱਕੇ ਹੈਗੇ। ਤੇ ਜਿਹੜਾ ਹੈਗਾ ਜਿੰਨਾ ਆਪਾਂ ਇਹਦੇ ਵਿੱਚ ਮਿਹਨਤ ਨਾਲ ਕੰਮ ਕਰਾਂਗੇ, ਮਾਰਕੀਟ ਲਿੰਕੇਜ ਕਰਾਂਗੇ ਤੇ ਇਨੋਵੇਟਿਵ ਪ੍ਰੋਡਕਟਸ ਇੱਥੇ ਲਾਣਗੇ, because ਜਿਹੜਾ ਹਰ ਇੱਕ ਹਾਊਸ ਹੋਲਡ ਦੇ ਵਿੱਚ, ਹਰ ਇੱਕ ਘਰ ਦੇ ਵਿੱਚ ਜਿਹੜਾ ਹੈਗਾ ਟੈਲੈਂਟ ਹੈ, ਉਸ ਟੈਲੈਂਟ ਨੂੰ ਅਸੀਂ ਰੀਪਿਨ ਕੀਤਾ ਹੈਗਾ। ਟ੍ਰੈਡੀਸ਼ਨਲ ਜਿਹੜੀ ਆਪਣੀ ਚੀਜ਼ਾਂ ਹੁੰਦੀਆਂ ਸੀਗੀਆਂ, ਉਹਨਾਂ ਨੂੰ ਅਸੀਂ ਮਾਰਕੀਟ ਦੇ ਵਿੱਚ ਪਹੁੰਚਾ ਰਹੇ ਹੈਗੇ ਤੇ ਡਾਇਰੈਕਟ ਜਿਹੜਾ ਹੈਗਾ ਮਿਡਲਮੈਨ, ਜਿਹੜੇ ਠੇਕੇਦਾਰੀ ਸਿਸਟਮ ਹੈਗਾ, ਮਿਡਲਮੈਨ ਹੈਗਾ, ਉਹਨੂੰ ਅਸੀਂ ਦੂਰ ਕਰਕੇ ਇਹਨਾਂ ਦੇ ਨਾਲ ਮਾਰਕੀਟ ਲਿੰਕੇਜ ਕੀਤੀ।
ਲੋਕਾਂ ਨੂੰ ਕੀ ਅਪੀਲ ਕਰੋਗੇ ਇਸ ਬਾਰੇ?
ਲੋਕਾਂ ਨੂੰ ਇਹੀ ਅਪੀਲ ਕਰਾਂਗੇ ਜੀ, ਪਹਿਲ ਮੰਡੀ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਹੈਗੇ ਆਪਣੇ ਘਰਾਂ ਦੇ ਜਿਹੜੇ ਸਾਮਾਨ ਨੇ, ਡੇਲੀ ਵਰਤੋਂ ਦੇ ਸਾਮਾਨ ਨੇ, ਉਹ ਪਲੀਜ਼ ਇੱਥੇ ਆ ਕੇ ਜਿਹੜਾ ਹੈਗਾ ਟਰਾਈ ਕਰਨ। ਔਰ ਮੈਨੂੰ ਪੂਰੀ ਆਸ ਹੈ ਕਿ ਜਦੋਂ fresh quality product, organic product ਉਹਨਾਂ ਨੂੰ ਮਿਲਣਗੇ, ਉਹਨਾਂ ਦਾ ਸਵਾਸਥ ਤੇ
ਚਿਰ ਤੋਂ ਇਸ ਲਹਿਰ ਦੇ ਮਗਰ ਪਏ ਹੋਏ ਸੀ ਕਿ ਆਰਗੈਨਿਕ ਲੋਕਾਂ ਨੂੰ ਪ੍ਰੋਡਕਟ ਮਿਲਣ। ਹੁਣ ਇਹ ਦੋ ਧਾਰਾ ਫਾਇਦਾ ਹੈ, ਕਿਸਾਨਾਂ ਦਾ ਮਾਲ ਸਿੱਧਾ ਵਿਕ ਰਿਹਾ ਹੈ ਤੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਆਰਗੈਨਿਕ ਮਿਲ ਰਿਹਾ ਹੈ। ਸੰਗਰੂਰ ਅਸੀਂ ਅਕਤੂਬਰ 2022 ਤੋਂ ਚਲਾ ਰਹੇ ਹਾਂ, 1.5 ਸਾਲ ਹੋ ਗਿਆ ਹੈ। ਇੱਥੇ ਅੱਜ ਦੁਬਾਰਾ ਸ਼ੁਰੂ ਕੀਤੀ ਹੈ ਤਾਂ ਕਿ ਲੋਕ ਜ਼ਹਿਰ ਖਾ ਖਾ ਕੇ ਹੀ ਸਾਰੀਆਂ ਬਿਮਾਰੀਆਂ ਦਾ ਕਾਰਨ ਬਣਦਾ ਜ਼ਹਿਰ, ਕੈਂਸਰ ਹੈ, ਗੁਰਦੇ ਫੇਲ ਨੇ, ਹਾਰਟ ਅਟੈਕ ਨੇ। ਕਿਹੜੇ ਪਾਸੇ ਅਸੀਂ ਦੇਖੀਏ ਕਿ ਮਲਟੀ ਸਪੈਸ਼ਲਟੀ ਹਸਪਤਾਲ ਖੋਲ੍ਹ ਕੇ ਕੋਈ ਹੱਲ ਨਹੀਂ, ਕੈਂਸਰ ਹਸਪਤਾਲ ਖੋਲ੍ਹ ਕੇ ਕੋਈ ਹੱਲ ਨਹੀਂ। ਸੰਗਰੂਰ ਹਸਪਤਾਲ ਦੇ ਸਾਹਮਣੇ ਘੱਟੋ ਘੱਟ ਇੱਕ ਸਾਲ ਦੇ ਵਿੱਚ 15 ਮਲਟੀ ਸਪੈਸ਼ਲਟੀ ਹਸਪਤਾਲ ਖੁੱਲ੍ਹ ਗਏ ਨੇ, ਉਹਦਾ ਕੋਈ ਹੱਲ ਨਹੀਂ। ਲੋਕਾਂ ਨੂੰ ਕੈਂਸਰ ਤੋਂ ਬਚਾਇਆ ਜਾਵੇ, ਲੋਕਾਂ ਨੂੰ ਹਾਰਟ ਫੇਲ ਤੋਂ, ਕਿਡਨੀ ਫੇਲ ਤੋਂ ਬਚਾਇਆ ਜਾਵੇ, ਉਹਦਾ ਇੱਕੋ ਇੱਕ ਹੱਲ ਹੈ ਕਿ ਆਰਗੈਨਿਕ ਪ੍ਰੋਡਕਟਸ ਹੈ ਜਿਹੜੇ ਉਹ ਪੈਦਾ ਕਰ ਰਹੇ ਨੇ ਕਿਸਾਨ ਤੇ ਉਹ ਖਰੀਦਣ ਲੋਕ ਤੇ ਸਿਹਤਮੰਦ ਰਹਿਣ, ਐਨਰਜੀ ਆਵੇ ਉਹਨਾਂ ਨੂੰ, ਉਹ ਬਿਮਾਰੀਆਂ ਤੋਂ ਬਚਣ।
ਪੰਜਾਬ ਸਰਕਾਰੋਂ ਵੀ ਇਹ ਉਪਰਾਲੇ ਕੀਤੇ ਜਾ ਰਹੇ ਨੇ, ਉਸ ਬਾਰੇ ਕੀ ਕਹਿਣਾ ਹੈ?
ਪੰਜਾਬ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਜੀ, ਖਾਸ ਕਰਕੇ ਸਾਡੇ ਜ਼ਿਲ੍ਹਾ ਪ੍ਰਸ਼ਾਸਨ ਦਾ ਤਾਂ ਪਹਿਲ ਦੇ ਨਾਂ ਤੇ ਸ਼ੁਰੂ ਕੀਤਾ ਗਿਆ। ਅੱਜ ਇਹ ਪਹਿਲ ਮੁੱਖ ਮੰਤਰੀ ਸਾਹਿਬ ਨੇ ਪੂਰੇ ਪੰਜਾਬ 'ਚ ਇਸ ਨੂੰ ਮਾਨਤਾ ਦੇ ਦਿੱਤੀ ਪਹਿਲ ਨੂੰ। ਕਿੰਨੀਆਂ ਬੀਬੀਆਂ ਸੈਲਫ ਹੈਲਪ ਗਰੁੱਪ 'ਚ ਸਮਾਨ ਪ੍ਰੋਸੈਸ ਕਰਕੇ ਲੈ ਕੇ ਆਉਂਦੀਆਂ ਨੇ, ਕਿੰਨੇ ਸਾਡੇ ਕਿਸਾਨ ਲੈ ਕੇ ਆਉਂਦੇ ਨੇ। ਪੰਜਾਬ ਸਰਕਾਰ ਦੇ ਹੁਕਮਾਂ ਤੇ ਹੀ ਜ਼ਿਲ੍ਹਾ ਪ੍ਰਸ਼ਾਸਨ ਬਹੁਤ ਵਧੀਆ ਰੋਲ ਨਿਭਾ ਰਿਹਾ ਸੰਗਰੂਰ ਜ਼ਿਲ੍ਹੇ 'ਚ।